ਹਾਂਜੀ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ 6ਵੇਂ ਅਤੇ 7ਵੇਂ ਪੇ ਕਮਿਸ਼ਨ ਬਾਰੇ। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੂੰ ਜੋ ਕੋਰਟ ਦੇ ਵਿੱਚ ਲਗਾਤਾਰ ਝਟਕੇ ਮਿਲ ਰਹੇ ਨੇ, ਤੇ ਤੁਹਾਡੇ ਸਾਹਮਣੇ ਮੈਂ ਕੇਸ ਪੇਸ਼ ਕੀਤਾ, ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਵੀ ਸਕਦੇ ਹੋ, ਡਾਕਟਰ ਸੌਰਵ ਸ਼ਰਮਾ ਵਾਲਾ। ਪੰਜਾਬ ਸਰਕਾਰ ਨੇ ਤੇ ਸਭ ਤੋਂ ਪਹਿਲਾਂ ਡਾਕਟਰ ਸੌਰਵ ਸ਼ਰਮਾ ਹੋਰਾਂ ਨੇ ਕੇਸ ਕੀਤਾ ਸੀਗਾ, ਤੇ ਪੰਜਾਬ ਸਰਕਾਰ ਜਦੋਂ ਕੇਸ ਹਾਰੀ ਤਾਂ ਪੰਜਾਬ ਸਰਕਾਰ ਨੇ ਸੈਕਿੰਡ ਬੈਂਚ ਕੋਲ ਅਪੀਲ ਫਾਈਲ ਕੀਤੀ। ਅਪੀਲ ਫਾਈਲ ਕਰਨ ਤੋਂ ਬਾਅਦ ਹਾਈ ਕੋਰਟ ਤੋਂ ਫਿਰ ਪੰਜਾਬ ਸਰਕਾਰ ਨੂੰ ਝਟਕਾ ਮਿਲਿਆ ਕਿ ਇਹਨਾਂ ਨੂੰ 6ਵੇਂ ਵਿੱਤ ਕਮਿਸ਼ਨ ਦੇ ਤਹਿਤ ਤਨਖਾਹ ਦਿੱਤੀ ਜਾਵੇ, ਤੇ ਸਰਕਾਰ ਨੇ ਚਾਰਟ ਬਣਾ ਕੇ ਦਿੱਤਾ, ਦੇਖੋ ਹਾਈ ਕੋਰਟ ਨੇ ਇਹ ਵੀ ਇਹਦੇ ਅਕੋਰਡਿੰਗ ਤਨਖਾਹ ਦਿੱਤੀਆਂ ਜਾਣ। ਉਸ ਤੋਂ ਬਾਅਦ ਸਰਕਾਰ ਨੇ ਸੁਪਰੀਮ ਕੋਰਟ ਵਿੱਚ SLP file ਕੀਤੀ ਸੀਗੀ, ਜਿਸ ਵਿੱਚ ਫੇਰ ਤੋਂ ਦੁਬਾਰਾ ਪੰਜਾਬ ਸਰਕਾਰ ਨੂੰ ਝਟਕਾ ਮਿਲਿਆ, ਤੇ ਉਹ ਵੀ ਤੁਸੀਂ ਅੱਗੇ ਦੇਖੋਗੇ, ਮੈਂ ਤੁਹਾਨੂੰ ਦੱਸੂੰਗਾ, ਅੱਗੇ ਆਏਗਾ ਕੇਸ। ਤੇ ਹੁਣ ਪੰਜਾਬ ਸਰਕਾਰ ਜੋ ਕੀ ਕਰ ਰਹੀ ਹੈ, ਪੰਜਾਬ ਸਰਕਾਰ ਕੋਲ ਕੋਈ ਵੀ ਲੀਗਲ ਪੱਖ ਨਹੀਂ ਰਿਹਾ ਹੈਗਾ ਨਵਾਂ payscale ਲਾਗੂ ਕਰਨ ਦਾ। ਸਰਕਾਰ ਹਰ ਪਾਸਿਓਂ ਲੀਗਲ ਪੱਖ ਤੋਂ ਹਾਰ ਚੁੱਕੀ ਆ, ਕਿਉਂਕਿ ਜੋ ਸਰਕਾਰ ਨੇ 7th pay commission ਤਾਂ ਲਾਗੂ ਕਰ ਦਿੱਤਾ ਸੀਗਾ, ਪਰੰਤੂ ਜੋ ਸਰਕਾਰ ਦੇ ਡਿਪਾਰਟਮੈਂਟ ਸੀਗੇ, ਪੰਜਾਬ ਸਰਕਾਰ ਦੇ 50 ਤੋਂ 60 ਡਿਪਾਰਟਮੈਂਟ, ਉਹਨਾਂ ਨੇ ਆਪਣੇ ਨਿਯਮਾਂ ਦੇ ਵਿੱਚ 7th payscale ਦੇ ਅਕੋਰਡਿੰਗ ਸੋਧ ਨਹੀਂ ਸੀ ਕੀਤੀ, ਜਿਸ ਕਰਕੇ ਜਦੋਂ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ, ਆਹ ਸੁਪਰੀਮ ਕੋਰਟ ਦਾ ਕੇਸ ਆ ਗਿਆ ਤੁਹਾਡੇ ਸਾਹਮਣੇ, ਤੁਸੀਂ ਇਹ ਵੀ ਪੜ੍ਹ ਲਓ, ਜਿਹੜੀ SLP file ਹੋਈ ਸੀ, ਇਹ 'ਚ ਹਾਰ ਗਈ ਪੰਜਾਬ ਸਰਕਾਰ। ਤੇ ਜਦੋਂ ਉਹ ਮਹਿਕਮੇ ਨੇ ਲਾਗੂ ਨਿਯਮਾਂ 'ਚ ਤਬਦੀਲੀ ਨਹੀਂ ਕੀਤੀ ਤਾਂ ਓਬਵੀਅਸਲੀ ਗੱਲ ਸੀ ਕਿ ਸਰਕਾਰ ਨੂੰ ਹਾਰਨਾ ਪਿਆ, ਹੈ ਨਾ। ਤੇ ਹੁਣ ਸਰਕਾਰ 6th pay commission ਦੇ ਅਕੋਰਡਿੰਗ ਪੰਜਾਬ ਦੇ ਜਿਹੜੇ 60 ਤੋਂ 70 ਹਜ਼ਾਰ ਮੁਲਾਜ਼ਮ ਨੇ, ਉਹਨਾਂ ਨੂੰ ਜਾਰੀ ਕਰੇ, ਹੈ ਨਾ, ਤਾਂ ਕੋਈ ਵੀ ਲੀਗਲੀ ਤੌਰ 'ਤੇ ਅੜਚਨ ਨਹੀਂ ਹੈਗੀ। ਤੇ ਰਹੀ ਗੱਲ ਪੇਪਰਾਂ ਦੀ, ਹੈ ਨਾ, ਜਿਸ ਕਰਕੇ ਹੁਣ ਪੇਪਰ ਰੁਕੇ ਹੋਏ ਨੇ ਬੱਚਿਆਂ ਦੇ, ਕਿਉਂਕਿ ਜੇ ਸਰਕਾਰ ਹੁਣ ਨਵੇਂ ਬੱਚਿਆਂ ਦੀਆਂ ਵੀ ਭਰਤੀਆਂ ਕਰ ਲੂ ਬਿਨਾਂ ਸੋਧ ਕਰੇ ਹੋਏ, ਤਾਂ ਕੱਲ੍ਹ ਨੂੰ ਉਹ ਵੀ ਕੋਰਟ ਕੇਸਿਸ ਕਰਨਗੇ। ਸੋ ਤਾਂ ਕਰਕੇ ਹੁਣ ਸੰਭਾਵਨਾ ਬਣ ਚੁੱਕੀ ਹੈ ਕਿ 2024 ਜਾਂ ਜਨਵਰੀ 2025 ਤੱਕ ਜਿਹੜੇ ਭਰਤੀ ਹੋ ਚੁੱਕੇ ਨੇ ਮੁਲਾਜ਼ਮ, ਉਹਨਾਂ ਦੀ ਗਿਣਤੀ 60 ਤੋਂ 70 ਹਜ਼ਾਰ ਬਣਦੀ ਆ, ਜਿਨ੍ਹਾਂ ਨੂੰ ਕਿ ਸਰਕਾਰ ਹੁਣ ਛੇਵੇਂ ਪੇ ਕਮਿਸ਼ਨ ਲਾਗੂ ਜਿਨ੍ਹਾਂ 'ਤੇ ਕਰ ਸਕਦੀ ਆ, ਪੂਰੀ ਸੰਭਾਵਨਾ ਹੈ। ਬਾਕੀ ਡਿਪੈਂਡ ਕਰਦਾ ਤੁਹਾਡੀ ਯੂਨਿਟੀ 'ਤੇ, ਕਿਉਂਕਿ 60 ਤੋਂ 70 ਹਜ਼ਾਰ ਮੁਲਾਜ਼ਮ ਦੀ ਯੂਨਿਟੀ ਕੋਈ ਥੋੜ੍ਹੀ ਨਹੀਂ ਹੁੰਦੀ। ਜੇ ਆਪਾਂ ਸਾਰੇ ਰਲ ਕੇ ਸਰਕਾਰ 'ਤੇ ਪ੍ਰੈਸ਼ਰ ਪਾਵਾਂਗੇ ਤਾਂ ਪੱਕਾ, ਕਿਉਂਕਿ 2027 ਤੱਕ ਵੋਟਾਂ ਨੇ, ਆਪਾਂ ਨੂੰ ਡਬਲ ਪੇ ਕਮਿਸ਼ਨ ਮਿਲਣਗੇ। ਇੱਕ ਤਾਂ ਛੇਵਾਂ ਆਪਾਂ ਨੂੰ ਮਿਲ ਹੀ ਜਾਊਗਾ, ਦੂਜਾ ਪੰਜਾਬ ਸਰਕਾਰ ਦਾ 10 ਸਾਲਾਂ ਬਾਅਦ ਜਿਹੜਾ ਅਗਲਾ ਸੱਤਵਾਂ ਪੇ ਕਮਿਸ਼ਨ ਲੱਗਣਾ, ਉਹ ਵੀ ਮਿਲਣਾ। ਆਪਣੀ ਤਨਖਾਹਾਂ ਬਹੁਤ ਜ਼ਿਆਦਾ ਬੜ੍ਹੋਤਰੀ ਹੋ ਜੂ, 30-30, 40-40 ਹਜ਼ਾਰ ਇੱਕ ਮੰਥ ਦੀ। ਤੇ ਤੁਹਾਡੇ 'ਤੇ ਡਿਪੈਂਡ ਕਰਦਾ। ਹੁਣ ਉਸੇ ਹੀ ਚੱਕਰ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ 23 ਮਾਰਚ ਨੂੰ ਮੁੱਖ ਮੰਤਰੀ ਦੀ ਕੋਠੀ ਵੀ ਘੇਰਨ ਜਾ ਰਹੇ ਨੇ, ਜਿਹਦੇ ਵਿੱਚ ਸਭ ਨੂੰ ਉਹਨਾਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ।
ਸਾਥ ਘਰੇ ਬਹਿ ਕੇ ਵੀ ਦੇ ਸਕਦੇ ਹਾਂ, ਟਰਾਈ ਕਰੋ ਕਿ ਉਹਨਾਂ ਦੇ ਨਾਲ ਤੁਰੋ ਹਰ ਹਾਲਤ ਦੇ ਵਿੱਚ। ਬਟ ਜੇ ਕਿਸੇ ਦੀ ਮਜਬੂਰੀ ਹੈ ਨਾ ਆਉਣ ਦੀ, ਤਾਂ ਉਹ ਘਰੇ ਬਹਿ ਕੇ ਵੀ ਸੋਸ਼ਲ ਮੀਡੀਆ ਰਾਹੀਂ ਉਹਨਾਂ ਦਾ ਸਾਥ ਦੇ ਸਕਦਾ, ਤਾਂ ਕਿ ਸਰਕਾਰ ਤੱਕ ਆਵਾਜ਼ ਜਾਵੇ। 2027 ਤੱਕ ਵੋਟਾਂ ਨੇ, 8th pay commission ਤਾਂ ਮਿਲਣਾ ਹੀ ਮਿਲਣਾ ਸੈਂਟਰ ਦਾ, ਹੈ ਨਾ। ਸੈਂਟਰ ਨੇ ਲਾਗੂ ਕਰਨਾ ਤਾਂ ਆਪਾਂ ਨੂੰ ਉਹ ਵੀ ਪੰਜਾਬ ਸਰਕਾਰ ਤੋਂ ਧੱਕੇ ਨਾਲ ਲਾਗੂ ਕਰਾਉਣਾ ਪਊਗਾ, ਜੇ ਅੱਠਵਾਂ ਵੀ ਲਾਗੂ ਕਰਵਾਉਣਾ, ਕਿਉਂਕਿ ਸਰਕਾਰ ਛੇਤੀ ਛੇਤੀ ਨਹੀਂ ਲਾਗੂ ਕਰਦੀ। ਬਾਕੀ ਵੋਟਾਂ ਦਾ ਸਭ ਤੋਂ ਵੱਧ ਫਾਇਦਾ ਹੋਊਗਾ ਆਪਾਂ ਨੂੰ। 2026 ਦੇ ਅਖੀਰ ਤੱਕ ਛੇਵਾਂ ਅੱਠਵਾਂ ਪੇ ਕਮਿਸ਼ਨ ਸੈਂਟਰ 'ਚ ਲਾਗੂ ਹੋ ਜਾਊਗਾ। ਅੱਠਵਾਂ ਪੇ ਕਮਿਸ਼ਨ ਆਪਣੇ 'ਤੇ ਜੇ ਪੂਰਾ ਵੀ ਲਾਗੂ ਹੁੰਦਾ, ਤਾਂ ਵੀ ਆਪਣੀ ਸੈਲਰੀ 20-20, 25-25 ਹਜ਼ਾਰ ਵੱਧ ਜਾਏਗੀ, ਕਿਉਂਕਿ ਇੱਕ ਕਲਰਕ ਦੀ ਸੈਲਰੀ 30,000 ਪਲੱਸ ਬੇਸਿਕ ਹੋ ਜਾਏਗੀ, ਜਿਹੜੀ ਹੁਣ 19,900 ਆ। ਬਟ ਸਰਕਾਰ ਨਹੀਂ ਚਾਹੁੰਦੀ ਆਪਣੀਆਂ ਤਨਖਾਹਾਂ ਵਧਾਉਣੀਆਂ, ਕਿਉਂਕਿ ਸਰਕਾਰ 'ਤੇ ਪ੍ਰੈਸ਼ਰ ਆ ਜਾਂ ਸਰਕਾਰ ਕੋਈ ਵੀ ਬਹਾਨੇ ਘੜਦੀ ਆ। ਬਟ ਜਦੋਂ ਸਰਕਾਰ ਦੀ ਆਪਣੀ ਵਾਰੀ ਆਉਂਦੀ ਹੈ ਤਾਂ ਖਰਚੇ ਕਿੱਧਰ ਜਾਂਦੇ ਨੇ? ਕਿੱਥੇ ਜਾਂਦਾ ਇੰਨੇ ਇੰਨੀਆਂ ਸਿਕਿਉਰਟੀਆਂ ਦਾ ਖਰਚਾ? ਕਿੱਥੇ ਜਾਂਦਾ ਇੰਨੀਆਂ ਇੰਨੀਆਂ ਜੋ ਵੱਡੇ ਵੱਡੇ ਪ੍ਰੋਗਰਾਮ ਉਲੀਕੇ ਜਾਂਦੇ ਨੇ, ਕਰੋੜਾਂ ਰੁਪਇਆ ਲੱਗਦਾ, ਇੰਨੇ ਇੰਨੇ ਇਸ਼ਤਿਹਾਰਬਾਜ਼ੀ। ਆਪਾਂ ਇਹੀ ਚਾਹਾਂਗੇ ਕਿ ਆਪਾਂ ਨੂੰ ਆਪਣਾ ਹੱਕ ਮਿਲੇ, ਛੇਵੇਂ ਪੇ ਕਮਿਸ਼ਨ ਆਪਣੇ 'ਤੇ ਲਾਗੂ ਹੋਵੇ, ਤਾਂ ਜੋ ਆਪਾਂ ਡਬਲ ਪੇ ਕਮਿਸ਼ਨ ਦਾ ਲਾਭ ਉਠਾ ਸਕੀਏ। ਅਤੇ ਹੁਣ ਤੁਸੀਂ ਸਾਰੇ 23 ਮਾਰਚ ਨੂੰ ਜਾਣ ਵਾਲੇ ਵਿਦਿਆਰਥੀਆਂ ਦਾ ਸਾਥ ਦਿਓ, ਕਿਉਂਕਿ ਹੁਣ ਤਾਂ ਜੋ ਸੋਸ਼ਲ ਮੀਡੀਆ ਸੀਗਾ ਜਾਂ ਓਪੋਜੀਸ਼ਨ ਪਾਰਟੀ ਨੇ, ਉਹ ਵੀ ਸਰਕਾਰ 'ਤੇ ਪ੍ਰੈਸ਼ਰ ਬਣਾ ਰਹੀਆਂ ਨੇ। ਅਤੇ ਅੱਗੇ ਤੁਸੀਂ ਨਿਊਜ਼ ਵੀ ਸੁਣੋਗੇ, ਹੈ ਨਾ, ਜੋ KPTC news 'ਤੇ ਆਈ ਸੀਗੀ।
ਮਗਰੋਂ ਸੱਤਵੇਂ payscale ਦੇ ਤਹਿਤ ਭਰਤੀ ਮੁਲਾਜ਼ਮਾਂ ਦੀਆਂ ਹੋਣਗੀਆਂ ਤੇ ਤਨਖਾਹਾਂ ਵਧਣਗੀਆਂ। ਸੋ ਸਰਕਾਰ ਨਿਯਮਾਂ ਦੇ ਵਿੱਚ ਹੁਣ ਬਦਲਾਅ ਕਰਕੇ ਫਿਰ ਤੋਂ ਪ੍ਰੀਖਿਆਵਾਂ ਲਏਗੀ। 2020 ਮਗਰੋਂ ਸੱਤਵੇਂ payscale ਦੇ ਤਹਿਤ ਭਰਤੀ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਣਗੀਆਂ। 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ 6ਵੇਂ payscale ਦਾ ਲਾਭ ਮਿਲੇਗਾ। ਰਵਿੰਦਰ।